ਜਿਹੜੀ ਨੀਂਹ ਇਹਨਾਂ ਰੱਖੀ ਮੇਨ, ਉਹਦੇ ਥੱਲਿਓਂ ਨੀਂਹ ਵੀ ਇੱਟਾਂ ਨਿਕਲ ਗਈਆਂ ਬਾਹਰ। ਇਹ ਸਾਲਾ ਨਾ ਕੋਈ ਰੇਤ ਲਾਏ, ਨਾ ਮਸਾਲਾ ਲਾਇਆ, ਇਹ ਸਾਲੀ ਐਦਾਂ ਹੀ ਨਿਕਲਣ ਡਿਆ ਪਈਆਂ। ਇਹ ਕੰਮ ਕਿੱਦਾਂ?
ਇਹਦਾ ਭਾਰ ਹੀ ਨਹੀਂ ਪਿਆ, ਇਹਦਾ ਭਾਰ ਹੀ ਨਹੀਂ ਪਿਆ। ਇਹਦਾ ਲੈਂਟਰ ਪੈਣਾ, ਇਹਦਾ ਲੈਂਟਰ ਵੀ ਨਹੀਂ ਉੱਤੇ ਪਿਆ।
ਲੈਂਟਰ ਵੀ ਨਹੀਂ ਪਿਆ।
ਠੀਕ ਨਹੀਂ, ਅਜੇ ਲੈਂਟਰ ਪੈਣਾ ਵਾ ਉੱਤੇ ਤੇ ਥੱਲਿਓਂ ਕੰਧਾਂ ਬਾਹਰ ਨਿਕਲ ਵੀ ਗਈਆਂ ਨੇ। ਭਾਜੀ, ਇਹ ਕੰਮ ਬੰਦ ਕਰਾਓ।
ਨਿਕਲ ਗਈ, ਨਿਕਲ ਗਈ।
ਠੀਕ ਨਹੀਂ, ਇਹਨੂੰ ਕੰਮ ਬੰਦ ਕਰੋ ਜਿੰਨਾ ਚਿਰ ਮੈਂ ਤਸੱਲੀ, ਮੈਂ ਪਹਿਲਾਂ ਟੈਕਨੀਕਲ ਟੀਮ ਲਿਆ ਕੇ ਤਾਂ ਇਹਨੂੰ ਪਹਿਲਾਂ ਚੈੱਕ ਕਰਾਉਣਾ।
All2news channel ਦੇ ਵਿੱਚ ਤੁਹਾਡਾ ਸਵਾਗਤ। kalanaur ਤਹਿਸੀਲ ਕੰਪਲੈਕਸ ਦੇ ਨਿਰਮਾਣ ਦੇ ਵਿੱਚ ਘਟੀਆ ਮਟੀਰੀਅਲ ਦੇ ਇਸਤੇਮਾਲ ਦਾ ਮਾਮਲਾ, Gurdeep Singh Randhawa ਵੱਲੋਂ ਸਖਤ ਐਕਸ਼ਨ ਲੈਣ ਦੀ ਚੇਤਾਵਨੀ। ਇਹ ਰਿਪੋਰਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਜੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰ ਲਓ, ਨਾਲ ਹੀ ਬੈਲ ਆਈਕਨ ਵੀ ਦਬਾ ਲਓ। ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਦੇ ਵਿੱਚ ਸਰਕਾਰ ਦੁਆਰਾ ਕਰੀਬ 6 ਕਰੋੜ ਰੁਪਏ ਦੀ ਲਾਗਤ ਨਾਲ ਤਹਿਸੀਲ ਕੰਪਲੈਕਸ ਦਾ ਨਿਰਮਾਣ ਕਰਵਾਇਆ ਜਾ ਰਿਹਾ ਹੈ। ਇਸ ਨਿਰਮਾਣ ਦੇ ਵਿੱਚ ਇਸਤੇਮਾਲ ਕੀਤੇ ਗਏ ਘਟੀਆ ਮਟੀਰੀਅਲ ਸੰਬੰਧੀ ਸ਼ਿਕਾਇਤ ਮਿਲਣ ਤੇ ਆਮ ਆਦਮੀ ਪਾਰਟੀ ਦੇ dera baba nanak halka incharge Gurdeep Singh Randhawa ਮੌਕੇ ਤੇ ਪਹੁੰਚੇ ਤੇ ਉਹਨਾਂ ਨਿਰਮਾਣ ਵਿੱਚ ਇਸਤੇਮਾਲ ਕੀਤੇ ਜਾ ਰਹੇ ਮਟੀਰੀਅਲ ਦਾ ਜਾਇਜ਼ਾ ਲਿਆ। ਨਿਰਮਾਣ ਵਿੱਚ ਵਰਤੇ ਘਟੀਆ ਮਟੀਰੀਅਲ ਨੂੰ ਦੇਖਦੇ ਹੋਏ ਉਹਨਾਂ ਉਸ ਵੇਲੇ ਐਕਸ਼ਨ ਲੈਂਦੇ ਹੋਏ ਕੰਮ ਬੰਦ ਕਰਵਾ ਦਿੱਤਾ ਤੇ Gurdeep Singh Randhawa ਨੇ ਕਿਹਾ ਕਿ dera baba nanak ਤੇ ਕਲਾਨੌਰ ਦੇ ਅੰਦਰ ਹੋ ਰਹੇ ਵਿਕਾਸ ਕਾਰਜਾਂ ਦਾ ਪੂਰਾ ਧਿਆਨ ਰੱਖਿਆ ਜਾਵੇਗਾ ਤੇ ਕਿਤੇ ਵੀ ਘਟੀਆ ਮਟੀਰੀਅਲ ਇਸਤੇਮਾਲ ਨਹੀਂ ਕਰਨ ਦਿੱਤਾ ਜਾਵੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਪਿਛਲੀਆਂ ਸਰਕਾਰਾਂ ਵਾਂਗੂ ਹੁਣ ਕੰਮ ਨਹੀਂ ਚੱਲੇਗਾ, ਹਰ ਵਿਕਾਸ ਕਾਰਜ ਦੇ ਵਿੱਚ ਵਧੀਆ ਮਟੀਰੀਅਲ ਹੀ ਵਰਤਿਆ ਜਾਵੇਗਾ। ਇਸ ਦਾ ਆਸ਼ਵਾਸਨ ਵੀ ਉਹਨਾਂ ਨੇ ਇਲਾਕੇ ਦੇ ਲੋਕਾਂ ਨੂੰ ਦਿੱਤਾ। ਤੁਸੀਂ ਦੇਖ ਰਹੇ ਹੋ ਕ੍ਰਿਸ਼ਨ ਗੋਪਾਲ ਦੇ ਨਾਲ ਜਤਿੰਦਰ ਕੁਮਾਰ ਦੀ all2news ਲਈ ਇਹ ਵਿਸ਼ੇਸ਼ ਰਿਪੋਰਟ।
ਸਾਰੀ ਗਲਤ ਲੱਗੀ ਆ ਜਿਹੜੇ ਤੁਸੀਂ ਲਾਤੀ ਆ। ਹਾਂਜੀ ਹਾਂਜੀ। ਉਹ ਆਹ ਜਿਹੜੀ ਲਾਈ ਆ ਬਣਾ ਆ, ਜਿਹੜੇ ਚੱਕਰ ਲੱਗ ਗਿਆ, ਜਿਹੜੇ ਲਾਤੇ ਬਚ ਗਈ ਆ, ਇਹਦੇ ਨਾਲ ਦੀ ਲਾਈ ਆ ਨਾ ਸਾਰੀ ਇੱਟ ਤੁਸੀਂ?
ਇਹ ਲੱਗੀ ਹੈ ਜੀ।
ਇਹਦੇ ਨਾਲ ਦੀ ਲੱਗੀ ਆ ਨਾ? ਇਹ ਸਹੀ ਹੈ ਇੱਟ? ਤੂੰ ਕੰਮ ਕਰਾਉਣ ਡਿਆ ਇੱਥੇ ਬਹਿ ਕੇ ਆ, ਠੀਕ ਕੰਮ ਹੋ ਰਿਹਾ?
ਠੀਕ ਆ।
ਨਾ ਚੇਂਜ ਕਿਉਂ ਕਰ ਦਿੰਦੇ? ਜਿਹੜੀ ਲੱਗ ਗਈ ਹੈ ਉਹ ਕਿਵੇਂ ਚੇਂਜ ਕਰ ਦੇਂਗਾ ਤੂੰ? ਹੈ ਰਲੇ ਹੋ ਤੁਸੀਂ ਸਾਰੇ, ਐਕਸੀਅਨ ਐਸਡੀਓ ਸਾਰੇ ਰਲੇ ਤੁਹਾਡੇ ਨਾਲ? ਰਲੇ ਨਹੀਂ ਤਾਂ ਹੋਰ ਕੀ ਚੱਲਦਾ?
ਬੰਦ ਕੀਤੀ।
ਜਿਹੜੀ ਅੱਜ ਮੇਨ ਤਹਿਸੀਲ ਕੰਪਲੈਕਸ ਜਿਹੜਾ ਕਲਾਨੌਰ 'ਚ ਬਣ ਰਿਹਾ, ਉਹਦੇ ਸਬੰਧ 'ਚ ਮੈਨੂੰ ਕੋਈ ਮੈਸੇਜ ਗਿਆ, ਫੋਨ ਗਿਆ ਕਿ ਉੱਥੇ ਕੋਈ ਗਲਤ ਮਟੀਰੀਅਲ ਜਿਹੜਾ ਵਰਤਣ ਡਏ ਨੇ, ਘਟੀਆ ਮਟੀਰੀਅਲ। ਉਹਦੇ ਸਬੰਧ 'ਚ ਮੈਨੂੰ ਜਸਟ 10 ਮਿੰਟ ਪਹਿਲਾਂ ਫੋਨ ਗਿਆ। ਮੈਂ 10 ਮਿੰਟ ਦੇ ਵਿੱਚ ਹੀ ਇੱਥੇ ਪਹੁੰਚਿਆ। ਮੈਂ ਆਣ ਕੇ ਦੇਖਿਆ ਕਿ ਆ ਜਿਹੜਾ ਮਟੀਰੀਅਲ ਨਿਕਲਿਆ, ਮੈਂ ਤੁਹਾਨੂੰ ਵਿਖਾਇਆ ਵੀ ਆ ਤੁਹਾਡੇ ਚੈਨਲ ਦਾ, ਤੁਸੀਂ ਦੇਖ ਹੀ ਲਿਆ।
ਹਾਂਜੀ। ਪਿੱਲੀ ਇੱਟ ਹੈ।
ਬੜੀ ਪਿੱਲੀ ਇੱਟ, ਬੜਾ ਘਟੀਆ ਮਟੀਰੀਅਲ ਜਿਹੜਾ ਇਹ ਇੱਥੇ ਵਰਤਦੇ ਨੇ। ਆ ਤੁਸੀਂ ਇੱਕ ਮੈਂ ਆ ਵੀ ਦੇਖਿਆ ਅਜੇ ਮੇਰੇ ਖਿਆਲ ਕਿ ਤੁਸੀਂ ਜੇ ਮੈਂ ਟੈਕਨੀਕਲ ਟੀਮ ਹੁਣ ਮੰਗਾਉਣੀ ਹੈ ਇੱਥੇ, ਤਾਂ ਫੇਰ ਇਹਦਾ ਕੰਮ ਪਿਛਲਾ ਚੈੱਕ ਕਰਨਾ ਹੈ, ਤਾਂ ਫੇਰ ਅੱਗੋਂ ਕੰਮ ਸ਼ੁਰੂ ਕਰਾਉਣਾ। ਜਦੋਂ ਟੈਕਨੀਕਲ ਟੀਮ ਨੇ ਪਿਛਲੇ ਕੰਮ ਨੂੰ ਸੈਟੀਸਫਾਈ ਕੀਤਾ ਕਿ ਇਹ ਠੀਕ ਹੈ, ਤਾਂ ਫੇਰ ਕੰਮ ਚੱਲੂਗਾ, ਨਹੀਂ ਤੇ ਇਹ ਕੰਮ ਨਹੀਂ ਮੈਂ ਇਦਾਂ ਹੋਣ ਦੇਣਾ। ਤੋ ਇਹੋ ਜਿਹਾ ਕੰਮ ਜਿਹੜਾ ਪਿਛਲੀਆਂ ਸਰਕਾਰਾਂ ਵਿੱਚ ਵੀ ਬਹੁਤ ਘਟੀਆ ਜਿਹੜੀ ਕੁਆਲਿਟੀ ਦੇ ਕੰਮ ਹੋਏ ਨੇ, ਮੇਰੇ ਤੋਂ ਬਗੈਰ ਤੁਹਾਨੂੰ ਪਤਾ ਘਟੀਆ ਕੁਆਲਿਟੀ ਦੇ ਕੰਮ ਹੋਏ ਨੇ, ਤਾਂ ਮੈਂ ਆਪਣੀ ਸਰਕਾਰ 'ਚ ਐਸੇ ਘਟੀਆ ਕੁਆਲਿਟੀ ਦੇ ਕੰਮ ਹੋਣੇ ਨਹੀਂ। ਜਿਹੜੇ ਠੇਕੇਦਾਰ ਨੂੰ ਨਹੀਂ ਜੀ ਕਰਦਾ, ਉਹ ਆਪਣਾ ਕੰਮ ਛੱਡ ਕੇ ਜਿੱਥੇ ਹੋਰ ਮਰਜ਼ੀ ਲੱਭ ਲੇ, ਪਰ dera baba nanak ਹਲਕੇ 'ਚ ਐਸਾ ਘਟੀਆ ਮਟੀਰੀਅਲ ਵਰਤ ਕੇ ਮੈਂ ਕੋਈ ਕੰਮ ਨਹੀਂ ਹੋਣ ਦੇਣਾ।
ਸਰ, ਜੇ ਨੀਵੇਂ ਚਿੱਟਾਂ ਨਿਕਲਣ ਲੱਗ ਪਈਆਂ ਜੀ, ਕਿਹਦਾ ਕੀ ਹੱਲ ਹੋਏਗਾ ਜੀ ਹੁਣ?
ਇਹ ਤਾਂ ਦੱਸਣਗੇ। ਮੈਂ ਤਾਂ ਕਰ ਐਕਸੀਅਨ ਨੂੰ, PWD ਨੂੰ ਵੀ ਫੋਨ ਕੀਤਾ, ਤੁਹਾਡੇ ਸਾਹਮਣੇ ਕੀਤਾ, ਠੀਕ ਹੈ। ਉਹ ਦੱਸਣਗੇ ਸਵੇਰੇ। ਉਹ ਕਹਿੰਦੇ ਵੀ ਆਪਾਂ ਆਣ ਕੇ ਤੁਹਾਡੀ ਤਸੱਲੀ ਕਰਾਉਂਦੇ ਆ, ਜਿੱਥੇ ਤੱਕ ਸਾਨੂੰ ਗਲਤ ਲੱਗੇਗਾ ਉਹ ਇਹਨੂੰ ਠੀਕ ਕਰਨਗੇ ਜਾਂ ਇਹਨਾਂ ਦਾ ਕੰਮ ਜਿਹੜਾ ਬੰਦ ਕਰਾ ਕੇ ਓਨਾ ਚਿਰ ਅਗਲਾ ਕੰਮ ਨਹੀਂ ਚੱਲਣਾ ਦੇਣਾ।
ਸਰ, ਕਿਸ ਡਿਪਾਰਟਮੈਂਟ ਕੋਲ ਹੈ ਕੰਮ?
ਇਹ PWD ਕੋਲ।
ਤੇ ਸਰ, ਜਿਹੜੀ ਕੰਧਾਂ ਪਲੀਟ ਨਾਲ ਬਣ ਚੁੱਕੀਆਂ ਨੇ, ਉਹ ਢਵਾਈਆਂ ਜਾਣਗੀਆਂ ਜੀ?
ਵੇਖੋ, ਇਹ ਤਾਂ ਦੱਸਣਗੇ ਆਪੇ, ਮੁਲਾਜ਼ਮ ਆਉਣਗੇ, ਉਹ ਦੱਸਣਗੇ, ਉਹਨਾਂ ਕੋਲ ਲੈਵਾਂਗੇ ਜਵਾਬ, ਕਿਉਂ ਨਹੀਂ ਲਾਂਗੇ। ਜਿਨ੍ਹਾਂ ਨੇ 1.5-1.5 ਲੱਖ ਰੁਪਈਆ ਲੈਣਾ ਹੈ, ਤਨਖਾਹਾਂ ਲੈਣੀਆਂ ਨੇ ਸਰਕਾਰ ਦੇ ਪੱਲਿਓਂ, ਤਾਂ ਉਹਨਾਂ ਕੰਮ ਉਹਨਾਂ ਦੇਖਣਾ, ਮੇਰਾ ਥੋੜੀ ਡਿਊਟੀ ਬਣਦੀ ਹੈ। ਡਿਊਟੀ ਤਾਂ ਉਹਨਾਂ ਦੀ ਬਣਦੀ ਹੈ, ਉਹਨਾਂ ਆਣ ਕੇ ਦੇਖਣ ਸਹੀ ਕੰਮ ਹੁੰਦਾ ਕਿ ਨਹੀਂ ਹੁੰਦਾ। ਤਾਂ ਜਿਹੜੇ ਠੇਕੇਦਾਰਾਂ ਨੂੰ ਮਾੜੀਆਂ ਆਦਤਾਂ ਪਈਆਂ ਨੇ ਕਿ ਰਲ ਮਿਲ ਕੇ ਜਿਹੜਾ ਮਾਲ ਸ਼ਾਲ ਪੁਰਾਣਾ ਚੱਕਦੇ ਰਹੇ ਨੇ, ਇਹ ਉਹਨਾਂ ਦਾ ਵੀ ਕਰਦੇ ਆ ਇਲਾਜ ਹੁਣ।
ਇਹ ਕਿੰਨਾ ਖਰਚਾ ਆ ਰਿਹਾ ਸਰ ਪੂਰਾ ਬਿਲਡਿੰਗ ਦਾ?
ਹੈਂ,
ਕਿੰਨਾ ਖਰਚਾ ਆ ਰਿਹਾ ਪੂਰਾ ਬਿਲਡਿੰਗ ਤੇ?
ਲਗਭਗ 6.5 ਕਰੋੜ ਦਾ ਕੰਮ ਹੈ।
6।
ਇੰਨਾ ਕੀ ਹੈ? ਹਾਂ।